ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਬਾਈ? ਬਾਈ ਮੈਂ ਨਾ ਦੋ ਤਿੰਨ ਦਿਨ ਪਹਿਲਾਂ ਪੋਸਟਾਂ ਪਾਤੀਆਂ ਅਨਮੋਲ ਕਵਾਤਰੇ ਜੀ ਅਤੇ ਆਪਣਾ ਮਿੰ ਮਨੁੱਖਤਾ ਦੀ ਸੇਵਾ ਵਾਲੇ ਮਿੰਟੂ ਦੇ। ਬੜੇ ਭਰਾ ਪਤੰਦਰ ਮੈਨੂੰ ਹੀ ਉਹ ਕਰਨ ਲੱਗ ਗਏ, ਹੈ ਨਾ। ਉਹ ਚੱਲ ਮੈਂ ਤੁਹਾਨੂੰ ਗੱਲ ਬਾਅਦ 'ਚ ਦੱਸਦਾ, ਹੁਣ ਤੁਹਾਨੂੰ ਸਾਰੀ ਗੱਲ ਹੀ ਦੱਸ ਦਿੰਦਾ, ਵੀਡੀਓ ਪੂਰੀ ਸੁਣ ਲਿਓ। ਹੁਣ ਤੁਸੀਂ ਦੇਖੋ ਵੀ ਮਨੁੱਖਤਾ ਦੀ ਸੇਵਾ ਵਾਲਾ ਮਿੰਟੂ ਹਿਮਾਚਲ 'ਚੋਂ ਇੱਕ ਕੁੜੀ ਨੂੰ ਲੈ ਕੇ ਆਇਆ, ਪਤਾ ਨਹੀਂ ਦੋ ਮਾਵਾਂ ਧੀਆਂ ਨੂੰ ਲੈ ਕੇ ਆਇਆ ਹਿਮਾਚਲ ਦੇ ਵਿੱਚੋਂ ਜਾ ਕੇ। ਅਤੇ ਹਿਮਾਚਲ ਦੇ ਵਿੱਚ ਉਹ ਕੁੜੀਆਂ ਨੂੰ ਲੈ ਕੇ ਆਇਆ ਵੀ ਉੱਥੇ ਪਤਾ ਨਹੀਂ ਉਹਨਾਂ ਕੋਈ ਦਿਮਾਗੀ ਨੁਕਸ ਆ, ਪਤਾ ਨਹੀਂ ਕੀ ਕੁਛ ਹੋਇਆ ਸੀ, ਅਪਸੈਟ ਸੀਗੀਆਂ, ਆਪਦੇ ਉੱਥੇ ਆਸ਼ਰਮ ਜਿਹੇ 'ਚ ਜਾ ਕੇ ਡਾਂਗ ਜਿਹੀ ਚੱਕ ਕੇ ਤੁਰਿਆ ਫਿਰਦਾ ਸੀ ਉੱਥੇ ਪਹਾੜੀਆਂ ਜਿਹੀਆਂ 'ਤੇ, ਨਾਲ ਇਹਦੇ ਅੱਠ ਦਸ ਬੰਦੇ ਹੋਰ ਸੀ, ਠੀਕ ਹੈ, ਸਪੈਸ਼ਲ ਗਏ ਆ ਉੱਥੇ, ਲੈ ਕੇ ਆਏ ਆ ਉਹਨਾਂ ਨੂੰ ਹਿਮਾਚਲ 'ਚੋਂ। ਹੁਣ ਗੱਲ ਇਹ ਹੈ, ਅਗਲੇ ਸਾਡੇ ਛਿੱਤਰ ਫੇਰਦੇ ਆ ਰੱਜ ਕੇ, ਇਹ ਪਤਾ ਨਹੀਂ ਕਿਹੜਾ ਭਾਈਚਾਰਾ ਕਾਇਮ ਕਰਦੇ ਤੁਰੇ ਫਿਰਦੇ ਆ। ਅਗਲੇ ਸਾਡੇ ਡਰਾਈਵਰਾਂ ਦੀਆਂ ਪੱਗਾਂ ਲਾਹ ਦਿੰਦੇ ਆ, ਪੂਰਾ ਫੁੱਲ ਗੱਡੀਆਂ ਭੰਨ ਕੇ ਹੈ ਨਾ ਜਲੂਸ ਕੱਢਦੇ ਆ ਜਿੰਨਾ ਉਹਨਾਂ ਤੋਂ ਹੁੰਦਾ, ਠੀਕ ਆ। ਇਨਸਾਨੀਅਤ ਨਾਤੇ ਜੋ ਸਾਡੇ ਗੁਰੂਆਂ ਨੇ ਸਿਖਾਇਆ ਸੀ ਉਹ ਤੋਂ ਮੁਨਕਰ ਨਹੀਂ ਹੁੰਦੇ। ਅਸੀਂ ਅਰਦਾਸ ਕਰ ਸਕਦੇ ਹਾਂ ਸਰਬੱਤ ਦੇ ਭਲੇ ਦੀ, ਉਹਨਾਂ ਦੇ ਲਈ ਕਰ ਸਕਦੇ ਹਾਂ। ਹੁਣ ਮੈਂ ਤੁਹਾਨੂੰ ਦੱਸਦਾ ਗੱਲਾਂ, ਕਿੰਨੀਆਂ ਪੰਜਾਬ 'ਚੋਂ ਵੀਡੀਓ ਵਾਇਰਲ ਹੁੰਦੀਆਂ, ਕਿੰਨਿਆਂ ਭਰਾਵਾਂ ਨੇ ਵੀਡੀਓ ਪਾਈਆਂ ਹੋਈਆਂ ਵੀ ਐਂ ਕਰਕੇ ਯਾਰ ਮੇਰੇ ਸੱਟ ਵੱਜ ਗਈ, ਮੇਰਾ ਘਰ ਤਬਾਹ ਹੋ ਗਿਆ। ਤੁਸੀਂ ਮੈਨੂੰ ਇੱਕ ਬੰਦਾ ਪ੍ਰੂਫ ਲਿਆ ਕੇ ਦਿਓ ਵੀ ਕਿਸੇ ਵੀ ਬੰਦੇ ਦੀ, ਪੰਜਾਬ ਵਾਲੇ ਦੀ ਜਾਂ ਸਿੱਖ ਸਰਦਾਰ ਦੀ ਕਿਸੇ ਦੀ। ਮੈਂ ਖੁਦ ਵੀ ਹਾਂ ਵਿੱਚ ਯਾਰ, ਮੇਰੀਆਂ ਚਾਰ ਪੰਜ ਵੀਡੀਓ ਵਾਇਰਲ ਹੋਈਆਂ, ਮੈਂ ਸੌ ਪਰਸੈਂਟ ਅਪਾਹਜ ਬੰਦਾ, ਸਰੀਰ ਮੇਰਾ ਕੰਮ ਨਹੀਂ ਕਰਦਾ, ਰੀੜ੍ਹ ਦੀ ਹੱਡੀ 'ਤੇ ਸੱਟ ਲੱਗੀ ਹੈ। ਮਦਦ ਤਾਂ ਕੀ ਕਰਨੀ ਸੀ, ਨਾ ਹਿਮਾਚਲ ਨੇ, ਨਾ ਯੂਪੀ ਵਾਲਿਆਂ ਨੇ, ਨਾ ਰਾਜਸਥਾਨ ਵਾਲਿਆਂ ਨੇ, ਬਿਹਾਰ ਬੰਗਾਲ ਵਾਲਿਆਂ ਨੇ, ਕਿਸੇ ਨੇ ਫੋਨ ਕਰਕੇ ਤੱਕ ਨਹੀਂ ਪੁੱਛਦੇ ਹੁੰਦੇ ਸਾਨੂੰ ਤਾਂ। ਪੰਜਾਬ ਵਾਲਿਆਂ ਨੂੰ ਫੋਨ 'ਤੇ ਵੀ ਸੁਲ੍ਹਾ ਨਹੀਂ ਮਾਰੀ ਕਦੇ ਕਿਸੇ ਨੇ, ਅਤੇ ਸਾਡੇ ਵਾਲੇ ਉਹਨਾਂ ਦਾ ਇਲਾਜ ਕਰਾਉਂਦੇ ਫਿਰਦੇ ਆ। ਕੀ ਗੱਲ ਬਾਈ, ਸਾਡਾ ਪੰਜਾਬ ਦਾ ਪੈਸਾ, ਸਿੱਖਾਂ ਦਾ ਪੈਸਾ ਐਂ ਬਰਬਾਦ ਹੈ? ਹੁਣ ਲੋਕਾਂ ਨੂੰ ਐਂ ਕਈ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਜਦੋਂ ਸਾਡੇ ਵਾਲਿਆਂ ਨੂੰ ਜਮਾਂ ਲੁੱਟੇ ਪੱਟੇ ਜਾਂਦੇ ਆ ਨਾ ਮੁਸਲਮਾਨ, ਜਦੋਂ ਘਰ ਨੂੰ ਅੱਗ ਲੱਗ ਜਾਂਦੀ ਹੈ ਮੁਸਲਮਾਨ ਕੌਮ ਉਦੋਂ ਰੌਲਾ ਪਾਉਂਦੀ ਹੈ, ਅਤੇ ਸਿੱਖ ਜਦੋਂ ਇਹਨਾਂ ਦਾ ਘਰ ਸੜ ਕੇ ਸੁਆਹ ਹੋ ਜੇ ਇਹਨਾਂ ਨੂੰ ਉਦੋਂ ਅਕਲ ਆਉਂਦੀ ਹੈ ਸਿੱਖ ਕੌਮ। ਇਹ ਦੋ ਕੌਮਾਂ ਹੀ ਆ ਇੱਥੇ ਇਹੋ ਜਿਹੀਆਂ, ਠੀਕ ਹੈ। ਬਾਅਦ 'ਚ ਸਾਡੇ ਵਾਲੇ ਨਾ ਜਦੋਂ ਵਰਤੇ ਜਾਂਦੇ ਆ, ਲੁੱਟੇ ਪੱਟੇ ਜਾਂਦੇ ਆ, ਫਿਰ ਤਾਂ ਹਾਂ ਮਾਰ ਕੇ ਰੋਂਦੇ ਆ। ਹਜੇ ਸ਼ੁਰੂਆਤ ਹੈ, ਹਜੇ ਤਾਂ ਕਦੇ ਤਾਂ ਮਿੰਟੂ ਵਰਗੇ ਦਿੱਲੀ ਤੁਰੇ ਫਿਰਦੇ ਹੁੰਦੇ ਆ, ਠੀਕ ਆ। ਉਹ ਨੀਗਰੋ ਆਇਆ ਸੀਗਾ, ਪਤਾ ਨਹੀਂ ਨਾਈਜੀਰੀਆ ਦਾ ਸੀ, ਚੱਲ ਠੀਕ ਆ, ਉਹਨੂੰ ਇਨਸਾਨੀਅਤ ਨਾਤੇ ਰੱਖ ਲਿਆ, ਆਪਾਂ ਕਦੇ ਨਹੀਂ ਉਹ ਕਹਿੰਦੇ ਆ ਨਾ, ਠੀਕ ਆ। ਉਹ ਕਦੇ ਤਾਂ ਇਹ ਦਿੱਲੀ ਵਰਗਿਆਂ ਨੂੰ ਮੂੰਹ ਚੱਕ ਕੇ ਤੁਰ ਪੈਂਦੇ ਆ, ਹੁਣ ਯੂਪੀ ਇਹ ਬਿਹਾਰ ਬੰਗਾਲ 'ਚ ਵੀ ਜਾਇਆ ਕਰਨਗੇ ਇਹ। ਹਜੇ ਤਾਂ ਸ਼ੁਰੂਆਤਾਂ ਹਿਮਾਚਲ 'ਚ ਜਾਣ ਲੱਗ ਗਏ। ਕੀ ਗੱਲ ਹਿਮਾਚਲ ਤੇ ਸਾਡੇ ਨਾਲ ਤਾਂ ਬਾਹਲਾ, ਮੈਂ ਹੁਣ ਉਹ ਗੱਲਾਂ 'ਚ ਜਾਵਾਂ ਤਾਂ ਸਾਡੇ ਨਾਲ ਤਾਂ ਬਾਹਲਾ ਵਿਤਕਰਾ ਹੁੰਦਾ ਹੈਂ। ਉਹਨਾਂ ਦੀਆਂ ਤਾਂ ਕੰਗਣਾਂ ਵਰਗੀਆਂ ਸਾਨੂੰ ਮਿਹਣੇ ਮਾਰਨੋਂ ਨਹੀਂ ਹਟਦੀਆਂ ਯਾਰ ਬਾਈ। ਅਗਲੇ ਆਪਦੀਆਂ ਆਪਦੇ ਲੋਕਾਂ ਦਾ ਇਲਾਜ ਨਹੀਂ ਕਰਾ ਸਕਦੇ, ਸਾਡੇ ਕੋਲੇ ਬਾਹਲਾ ਪੈਸਾ ਹੈ। ਪੰਜਾਬ ਦੇ ਵਿੱਚੋਂ ਇਲਾਜ ਕਰਾ ਕਰਾ ਕੇ ਤੁਸੀਂ ਖਤਮ ਕਰਤੇ ਪੇਸ਼ੈਂਟ, ਪੰਜਾਬ ਦੇ ਵਿੱਚ ਕੋਈ ਮਰੀਜ਼ ਨਹੀਂ ਗਾ।
ਹੈਂ। ਤੂੰ ਤੇ ਅਨਮੋਲ ਕਵਾਤਰੇ ਨੇ ਜੇ ਕੋਈ ਕਹੇ ਵੀ ਅਸੀਂ ਭਾਈ ਪੰਜਾਬ ਦੇ ਵਿੱਚ ਤਾਂ ਕੋਈ ਮਰੀਜ਼ ਛੱਡੇ ਹੀ ਨਹੀਂ, ਹੁਣ ਤਾਂ ਅਸੀਂ ਹਿਮਾਚਲ ਨੂੰ ਰੁੱਖ ਕਰ ਲਿਆ ਜਾਂ ਦਿੱਲੀ ਨੂੰ ਤੁਰ ਪਏ। ਪੰਜਾਬ ਦੇ ਵਿੱਚ ਕਿਸੇ ਦੀ ਢੂਹੀ ਟੁੱਟੀ ਆ, ਕਿਸੇ ਦਾ ਘਰ ਡਿੱਗੀ ਜਾਂਦਾ, ਕਿਸੇ ਦਾ ਕੋਈ ਅੰਨ੍ਹਾ ਪਿਆ, ਮੇਰੀ ਮੰਡੀ ਦੇ ਵਿੱਚ ਹੀ ਦੱਸ ਦਿੰਦਾ ਤੈਨੂੰ ਮੈਂ, ਹੈਂ, ਚਾਲੀ ਸਾਲਾਂ ਦਾ ਮੁੰਡਾ ਅਤੇ ਅੱਸੀ ਸਾਲ ਦਾ ਬਜ਼ੁਰਗ, ਉਹਨੂੰ ਲੈਟਰਿੰਗ ਬਹਾਉਂਦਾ, ਮਾਂ ਮਰੀ ਹੋਈ ਆ, ਪੱਟ ਪੱਟਾਂ ਤੋਂ ਲੱਤਾਂ ਥੱਲੇ ਕਹਾ ਕੀ ਕਹਿੰਦੇ, ਲੱਕ ਤੋਂ ਥੱਲੇ ਲੱਤਾਂ ਮੁੰਡੇ ਦੀਆਂ ਕੰਮ ਨਹੀਂ ਕਰਦੀਆਂ, ਪੱਟ ਵੀ ਟੁੱਟ ਗਿਆ ਸੀ ਹੁਣ, ਠੀਕ ਆ, ਕਿਰਾਏ ਦੇ ਮਕਾਨ 'ਚ ਰਹਿੰਦੇ ਆ, ਬਾਣੀਆਂ ਲੈ ਆ ਜਾ ਕਰ ਮਦਦ। ਇੱਕ ਹੋਰ ਹੈ ਮੁੰਡਾ, ਮੁੰਡਾ ਵੀ ਆਪ ਹੈ ਨਾ ਦਿਮਾਗੀ ਤੌਰ 'ਤੇ ਸਹੀ ਨਹੀਂ ਵਿਚਾਰਾ, ਅਤੇ ਮੁੰਡੇ ਦੀ ਉਮਰ ਹੈਗੀ ਆ ਵੀਹ ਬਾਈ ਸਾਲ, ਅਤੇ ਪਿਓ ਟਰਾਈਸਾਈਕਲ ਜੇ ਚਾਹ ਜਿਹੜੀ ਵੀਲ ਚੇਅਰ ਜਿਹੀ ਹੁੰਦੀ ਆ, ਟਰਾਈਸਾਈਕਲ ਜਾਂ ਉਹ ਤਿੰਨ ਟਾਇਰਾਂ ਵਾਲਾ, ਉਹਦੇ 'ਚ ਬੈਠਾ, ਠੀਕ ਆ। ਉਹ ਪਿਓ ਨੂੰ ਆਪਦੇ ਨੂੰ ਸਾਰਾ ਦਿਨ ਧੱਕਾ ਲਾਉਂਦੇ ਆ, ਕਿਸੇ ਨੇ ਪੰਜ ਲੈ ਲਏ, ਕਿਸੇ ਨੇ ਦਸ ਦੇ ਤੇ ਐਂ ਮਾੜੀ ਮੋਟੀ ਮਦਦ ਕਰਕੇ ਆਪਦੇ ਘਰ ਦਾ ਗੁਜ਼ਾਰਾ ਕਰਦੇ। ਲੈ ਕਰਾ ਉਹਨਾਂ ਦਾ ਇਲਾਜ, ਸਾਂਭੋ ਉਹਨਾਂ ਨੂੰ ਇਹੋ ਜਿਹਿਆਂ ਹੈਂ। ਪੰਜਾਬ ਦੇ ਵਿੱਚੋਂ ਮਰੀਜ਼ ਮੁੱਕ ਗਏ ਯਾਰ, ਵੀ ਪੈਸਾ ਪੰਜਾਬ ਦਾ ਲੈਣਾ, ਪੰਜਾਬ ਦੇ ਨਾਂ 'ਤੇ ਦਿਖਾਉਣੀਆਂ ਸਿੱਖਾਂ ਦੀਆਂ, ਅਤੇ ਤੁਰ ਪੈਂਦੇ ਤੁਸੀਂ ਕਿੱਧਰ ਨੂੰ ਮੂੰਹ ਚੱਕ ਕੇ ਯਾਰ। ਮੈਨੂੰ ਪਤੰਦਰਾਂ ਨੇ ਮਿਹਣੇ ਮਾਰਨ ਲੱਗ ਜਾਂਦੇ ਆ ਕਈ, ਮੈਨੂੰ ਕਹੀ ਜਾਂਦੇ ਆ ਵੀ ਐਂ ਕਰਕੇ ਕਿ ਯਾਰ ਤੇਰੀ ਮਿੰਟੂ ਵਰਗਿਆਂ ਨਾਲ ਕੀ ਦੁਸ਼ਮਣੀ ਆ, ਤੈਨੂੰ ਪੈਸੇ ਨਹੀਂ ਦਿੱਤੇ ਹੋਣੇ ਆ ਕਿ ਤੂੰ ਵੀ ਬੈੱਡ 'ਤੇ ਪਿਆ, ਤੇਰੀ ਵੀ ਢੂਹੀ ਟੁੱਟੀ ਆ। ਲੈ ਦੱਸ, ਮੈਂ ਆ ਮੇਰੇ ਤਾਂ ਜਿਉਂਦੇ ਰਹਿਣ ਭੈਣ ਭਾਈ, ਮੈਂ ਤਾਂ ਭਾਈ ਆਪ ਹੀ ਉਹ ਕਰ ਲੈਂਦਾ ਹੁੰਦਾ, ਠੀਕ ਆ, ਮੈਨੂੰ ਲੋੜ ਨਹੀਂ ਕਿਸੇ ਮਿੰਟੂ ਵਰਗਿਆਂ ਦੀ, ਮੈਨੂੰ ਵਾਹਿਗੁਰੂ ਨੇ ਅਕਲ ਬਖਸ਼ੀ ਆ, ਜਿੰਨੀ ਕੁ ਮੈਂ ਉਨੀ ਕੁ ਵਰਤ ਲੈਂਦਾ। ਇਹੋ ਜਿਹੇ ਬੰਦਿਆਂ ਤੋਂ ਪੈਸੇ ਕੀ ਲੈਣੇ ਆ, ਇਹ ਤਾਂ ਬਿਜ਼ਨਸ ਕਰਦੇ ਆ। ਇੱਕ ਬੰਦੇ ਦੀ ਵੀਡੀਓ ਤੀਹ ਚਾਲੀ ਲੱਖ ਤੋਂ ਲੈ ਕੇ ਸੱਤਰ ਅੱਸੀ ਲੱਖ ਤੱਕ ਕਵਾਤਰੇ ਵਰਗਿਆਂ ਦੀਆਂ ਵੀਡੀਓ ਬਿਜ਼ਨਸ ਕਰ ਜਾਂਦੀਆਂ। ਸਾਰੇ ਪੈਸੇ ਲੱਗ ਜਾਂਦੇ ਇੱਕ ਪੇਸ਼ੈਂਟ 'ਤੇ, ਬਾਕੀ ਪੈਸੇ ਕਿੱਥੇ ਜਾਂਦੇ? ਉਹਦੇ ਘਰ ਪਾ ਕੇ ਦਿੱਤਾ ਜਾਂਦਾ, ਉਹਦੇ ਪਰਿਵਾਰ ਨੂੰ ਦਿੱਤੇ ਜਾਂਦੇ ਆ। ਕੀ ਕਰਿਆ ਜਾਂਦਾ ਉਹਨੂੰ? ਦਸ ਵੀਹ ਸਾਲਾਂ ਲਈ ਸਾਂਭਿਆ ਜਾਂਦਾ। ਕਿੰਨਾ ਬਿਜ਼ਨਸ ਕਰਦੀ ਹੈ ਇੱਕ ਵੀਡੀਓ ਜਦੋਂ ਵਾਇਰਲ ਹੋ ਜੇ, ਵੀਹ ਤੀਹ ਲੱਖ ਤਾਂ ਆਮ ਹੀ ਕਰ ਜਾਂਦੀ ਆ। ਕਿ ਤੀਹ ਚਾਲੀ ਲੱਖ ਰੁਪਈਆ ਦਾ ਬਿਜ਼ਨਸ ਕਰ ਗਈ ਤਾਂ ਉਹ ਬਿਜ਼ਨਸ ਹੀ ਕਹੂੰਗਾ ਮੈਂ ਇਹਨੂੰ। ਫੇਸਬੁੱਕ ਤੋਂ ਲੈ ਕੇ YouTube ਤੱਕ ਕਿੰਨਾ ਵਿਊ ਆਉਂਦਾ, ਕੀ ਕੁਛ ਆਉਂਦਾ, ਕਿੰਨੇ ਪੈਸੇ ਆਉਂਦੇ ਆ, ਕਿੱਥੇ ਜਾਂਦੇ ਆ ਉਹ, ਹੈਂ? ਆਹ ਜਿਹੜੇ ਬਾਹਰ ਬੈਠੇ ਐਨ ਆਰ ਆਈ ਭਰਾ, ਉਹਨਾਂ ਤੁਹਾਡੇ ਅੱਗੇ ਹੱਥ ਜੋੜਦਾ ਬਾਈ, ਇਹ ਧੰਦਾ ਬਣਿਆ ਹੋਇਆ, ਠੀਕ ਹੈ। ਆਉਣ ਵਾਲੇ ਟਾਈਮ 'ਚ ਇਹ ਲੀਡਰ ਬਣਨਗੇ ਕਵਾਤਰੇ ਵਰਗੇ। ਪਹਿਲਾਂ ਕਲਾਕਾਰ ਬਣ ਗਿਆ, ਫਿਰ ਐਕਟਰ ਬਣ ਗਿਆ ਕਵਾਤਰੇ ਹੋਰੀ, ਐਂ ਮਿੰਟੂ ਵਰਗੇ ਆਉਣ ਵਾਲੇ ਟਾਈਮ 'ਚ ਇਹ ਲੀਡਰ ਬਣਨਗੇ, ਫਿਰ ਤੁਹਾਡੇ ਛਿੱਤਰ ਮਾਰਨਗੇ, ਫਿਰ ਤੁਸੀਂ ਪਿੱਟੋਗੇ, ਹੈਂ। ਉਹੋ ਜਿਹੇ ਕਲਾਕਾਰ ਆ, ਕਲਾਕਾਰਾਂ ਨੂੰ ਕੁਛ ਦੀਂਦਾ ਨਹੀਂ ਹੁੰਦਾ। ਕਲਾਕਾਰ ਅਤੇ ਲੀਡਰ ਮਿਲ ਨਹੀਂ ਇਹਨਾਂ ਨੂੰ ਜਾਂਦੇ। ਪਬਲਿਸਿਟੀ ਸਟੰਟ ਕਿੱਥੋਂ ਖੇਡਿਆ ਜਾਂਦਾ ਅਤੇ ਕਿਵੇਂ ਖੇਡਿਆ ਜਾਂਦਾ, ਤੁਹਾਡੇ ਦਿਮਾਗ ਨਾਲ ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਕਲਾਕਾਰਾਂ ਨੂੰ ਹੋਰ ਕੋਈ ਥਾਂ ਨਹੀਂ ਆਉਂਦੀ, ਇਹਨਾਂ ਦੇ ਕੋਲ ਹੀ ਕਿਉਂ ਜਾਂਦੇ ਆ? ਕਲਾਕਾਰਾਂ ਦੇ ਪਿੰਡਾਂ ਦੇ ਵਿੱਚ, ਆਪਦੇ ਪਿੰਡਾਂ 'ਚ ਕਲਾਕਾਰ ਕਿਸੇ ਪਿੰਡ 'ਚ ਜਾਂ ਕਿਸੇ ਸ਼ਹਿਰ 'ਚ ਕਿਉਂ ਨਹੀਂ ਵੜਦੇ? ਇੱਕ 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 ਸ਼ਹਿਰ ਦੇ ਵਿੱਚ ਵੀ ਜਾਇਆ ਕਰਨ, ਫਿਲਮ ਦੀ ਪ੍ਰਮੋਸ਼ਨ ਕਰਨ, ਤਾਂ ਸਾਰੇ ਪੰਜਾਬ ਦੇ ਵਿੱਚੋਂ ਲੋਕਾਂ ਦੀ ਮਦਦ ਹੋ ਸਕਦੀ ਆ, ਕਿਉਂਕਿ ਫਿਲਮਾਂ ਤਾਂ ਰੋਜ਼ ਬਣਦੀਆਂ। ਜਦੋਂ ਫਿਲਮ ਦੀ ਪ੍ਰਮੋਸ਼ਨ ਹੁੰਦੀ ਹੈ, ਜੇ ਇੱਕ ਇੱਕ ਪਰਿਵਾਰ ਨੂੰ, ਇੱਕ ਇੱਕ ਜ਼ਿਲ੍ਹੇ ਨੂੰ ਵੀ ਜਾਂ ਇੱਕ ਪਿੰਡ ਨੂੰ ਵੀ ਪੰਜ ਦਸ ਲੱਖ ਰੁਪਈਏ ਦੀ ਮਦਦ ਕਰਨ ਤਾਂ ਕਿੱਥੇ ਗੱਲ ਜਾਂਦੀ ਆ। ਫਿਲਮਾਂ 'ਤੇ ਫਿਲਮਾਂ ਹੀ ਬਣੀ ਜਾਂਦੀਆਂ। ਜਿਹੜਾ ਕਲਾਕਾਰ ਆ ਉਹ ਉੱਧਰ ਨੂੰ ਤੁਰ ਪੈਂਦਾ, ਮੈਂ ਦਸ ਲੱਖ ਦੇ ਤਾ, ਕੋਈ ਕਹਿੰਦਾ ਮੈਂ ਪੰਜਾਹ ਦੇ ਤਾ, ਕੋਈ ਕਹਿੰਦਾ ਮੈਂ ਸੱਤਰ ਦੇ ਤਾ। ਓਏ ਬਾਈ, ਤੁਹਾਡੇ ਪਿੰਡ ਦੇ ਵਿੱਚ ਦੇਖ ਲਿਆ ਕਰੋ, ਉੱਥੇ ਪੇਸ਼ੈਂਟ ਹੈ ਨਹੀਂ, ਉੱਥੇ ਲੋੜਵੰਦ ਲੋਕ ਹੈ ਨਹੀਂ, ਉੱਥੇ ਅੰਨੇ ਨਹੀਂ, ਉੱਥੇ ਅਪਾਹਜ ਨਹੀਂ।
ਹੈਂ, ਕਮਾਲ ਆ ਯਾਰ। ਇਹ ਇਹਨਾਂ ਦੇ ਕੰਨੀ ਜੇ ਕੀ ਤੁਰੇ ਜਾਂਦੇ ਹੋ? ਬਸ ਇਹੀ ਹੈ, ਇਹ ਕੱਲ੍ਹ ਨੂੰ ਲੀਡਰ ਬਣਨੇ ਆ, ਫਿਰ ਤੁਹਾਨੂੰ ਅਕਲ ਆਊਗੀ। ਮੈਂ ਤਾਂ ਇਹ ਗੱਲ 'ਤੇ ਹੈਰਾਨ ਆ, ਉਹ ਪੰਜਾਬ ਦਾ ਪੈਸਾ ਲਾਈ ਕਿੱਥੇ ਜਾਂਦੇ ਆ ਯਾਰ? ਪੰਜਾਬ ਦੇ ਵਿੱਚੋਂ ਪੇਸ਼ੈਂਟ ਹੀ ਹੈ ਨਹੀਂ, ਪੰਜਾਬ ਦੇ ਵਿੱਚ ਲੋੜਵੰਦ ਲੋਕ ਹੀ ਹੈ ਨਹੀਂ। ਇਹੋ ਜਿਹੇ ਪਰਿਵਾਰ ਵੀ ਆ ਜਿਹੜੇ ਗੁਰੂ ਘਰਾਂ 'ਚ ਰੋਟੀ ਖਾ ਕੇ ਆਉਂਦੇ ਆ ਆਥਣੇ ਤੜਕੇ। ਇਹੋ ਜਿਹੇ ਬੰਦੇ ਵੀ ਆ ਜਿਹੜੇ ਇੱਕ ਇੱਕ ਮੈਂਬਰ ਰਹਿ ਗਿਆ ਬਸ ਵਿਚਾਰੇ। ਮੈਂ ਖੁਦ ਦੇਖੇ ਹੋਏ ਆ, ਮੈਂ ਨਾਂ ਨਹੀਂ ਲੈਂਦਾ। ਜਿਹੜਾ ਇਕੱਲਾ ਇੱਕ ਰਹਿ ਗਿਆ, ਜਦੋਂ ਰਹਿ ਗਿਆ ਇਕੱਲਾ, ਬਸ ਇੱਕ ਛੱਤ ਆ, ਉਹ ਵੀ ਕੱਚੀ। ਘਰ 'ਚ ਮੈਨੂੰ ਲੱਗਦਾ ਇੱਕ ਤੌੜਾ ਹੀ ਹੋਊਗਾ ਪਾਣੀ ਪੀਣ ਨੂੰ ਜਾਂ ਇੱਕ ਅੱਧਾ ਗਲਾਸ, ਕੋਈ ਸਾਰ ਲੈਣ ਵਾਲਾ ਹੀ ਨਹੀਂ। ਜੇ ਇੰਨਾ ਹੀ ਪੈਸਾ ਆ ਗਿਆ ਹਿਮਾਚਲ ਜਾਂਦਾ, ਪੰਜਾਬ ਦੇ ਪਿੰਡਾਂ 'ਚ ਵੜ ਜਾਓ। ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਦਾ ਇਲਾਜ ਨਾ ਹੋਵੇ, ਪਰ ਪਹਿਲਾਂ ਆਪਦੇ ਘਰ ਤਾਂ ਸਾਂਭ ਲਓ। ਆਪਦੇ ਭੁੱਖੇ ਮਰੀ ਜਾਣ, ਹੈਂ, ਦੂਜਿਆਂ ਨੂੰ ਤੁਸੀਂ ਲੰਗਰ ਲਾਉਂਦੇ ਫਿਰੋ, ਢੰਡੋਰੇ ਪਿੱਟਦੇ ਫਿਰੋ। ਐਂ ਰਵੀ ਸਿੰਘ ਦਾ ਕੰਮ ਆ, ਉਹ ਪਤਾ ਨਹੀਂ ਭੈਣ ਦਾ ਕਿੱਧਰ ਨੂੰ ਤੁਰਿਆ ਫਿਰਦਾ ਰਹਿੰਦਾ। ਪੰਜਾਬ ਦੇ ਵਿੱਚ ਤਾਂ ਨਾ ਮੈਂ ਉਹਦੀ ਟੀਮ ਦੇਖੀ ਆ, ਨਾ ਉਹ ਦੇਖਿਆ ਪਤੰਦਰ। ਹੈਂ, ਵੀਡੀਓ ਹੀ ਪਾਉਂਦਾ, ਜਦੋਂ ਪਾਉਂਦਾ ਪ੍ਰੂਫ ਹੀ ਦਿੰਦਾ, ਅਸੀਂ ਐਂ ਕਰਤਾ ਜੀ, ਸਾਡੀ ਸੇਵਾ ਬਹੁਤ ਵੱਡੀ, ਅਸੀਂ ਇੰਨੇ ਘਰ ਪਾਈ ਜਾਂਦੇ ਹਾਂ, ਪਤਾ ਨਹੀਂ ਕਿੱਥੇ ਪਾਈ ਜਾਂਦੇ ਆ ਮੰਗਲ ਗ੍ਰਹਿ 'ਤੇ। ਨਾ ਤਾਂ ਘਰ ਦਿਸਿਆ। ਮੈਂ ਤਾਂ ਪਹਿਲਾਂ ਵੀ ਕਿਹਾ ਸੀ, ਮੈਂ ਬਠਿੰਡੇ ਜ਼ਿਲ੍ਹੇ ਦਾ, ਮੈਨੂੰ ਤਾਂ ਰਵੀ ਸਿੰਘ ਦੇ ਪਾਏ ਘਰ ਨਹੀਂ ਦਿਸੇ ਇੱਥੇ ਕਿਤੇ, ਨਾ ਮੇਰੇ ਨੇੜੇ ਤੇੜੇ ਦਿਸਿਆ। ਮਾਨਸਾ 'ਚ ਨਹੀਂ ਮੈਂ ਤਾਂ ਦੇਖਿਆ, ਕੀ ਕਹਿਣਾ ਇੱਕ ਅੱਧਾ ਪਾਤਾ ਹੋਵੇ ਕੋਈ ਚੋਰੀ ਚਪੋਰੀ, ਜੇ ਪਾਇਆ ਹੋਊ ਤਾਂ ਰੁਪਈਏ ਵਾਧੂ ਆਏ ਹੋਣਗੇ। ਉਹ ਪ੍ਰੂਫ ਹੀ ਦਿੰਦਾ ਹੁੰਦਾ ਇਕੱਲਾ ਉਹ ਵੀ ਪਤੰਦਰ। ਹਜੇ ਤਾਂ ਸ਼ੁਰੂਆਤ ਹੋਈ ਆ। ਪੰਜਾਬ ਪੰਜਾਬ ਵਾਲਿਓ ਅਤੇ ਸਿੱਖੋ, ਤੁਹਾਡੇ ਪੈਸੇ ਨੂੰ ਕਿਵੇਂ ਕਿੱਧਰ ਨੂੰ ਲੈ ਕੇ ਜਾਣਾ ਦੇਖ ਲਿਆ। ਉਹ ਲੋਕਾਂ ਕੋਲ ਤਾਂ ਪੈਸਾ ਵਾਧੂ ਹੈ, ਸਾਥੋਂ ਦੁੱਗਣੀ ਅਮੀਰ ਹੈ ਉਹ ਸਟੇਟ। ਹੁਣ ਤਾਂ ਸੇਬਾਂ ਦੀ ਖੇਤੀ ਧੰਨ ਧੰਨ ਕਰਾ ਦਿੰਦੀ ਆ ਹਿਮਾਚਲ ਵਾਲਿਆਂ ਦੀ ਤਾਂ। ਉਹ ਕਿਉਂ ਨਹੀਂ ਸਾਂਭ ਸਕਦੇ ਆਪਦੇ ਮਰੀਜ਼ਾਂ ਨੂੰ? ਉੱਥੋਂ ਦੇ ਲੋਕ ਕੀ ਉਹ ਨਹੀਂ ਕਰ ਸਕਦੇ, ਦਸਵੰਧ ਨਹੀਂ ਕੱਢ ਸਕਦੇ ਜਾਂ ਇਲਾਜ ਨਹੀਂ ਕਰਾ ਸਕਦੇ ਕਿਸੇ ਦਾ? ਉਹਨਾਂ ਕੋਲ ਕੀ ਚੈਰੀਟੇਬਲ ਟਰੱਸਟ ਹੈ ਨਹੀਂ ਗੇ? ਫਿਰ ਉਹ ਦਸਵੰਧ ਕਿੰਨਾ ਕੁ ਦਿੰਦੇ ਆ? ਵੀਡੀਓ ਪਾਉਂਦੇ ਹੋ ਤੁਸੀਂ, ਤੁਸੀਂ ਸ਼ੋਅ ਕਰ ਦਿਓ ਆਪਦੇ ਅਕਾਊਂਟਾਂ 'ਤੇ, ਦੱਸ ਦਿਓ ਵੀ ਸਾਨੂੰ ਹਿਮਾਚਲ ਵਾਲਿਆਂ ਨੇ ਜਾਂ ਦਿੱਲੀ ਵਾਲਿਆਂ ਨੇ, ਯੂਪੀ, ਬਿਹਾਰ, ਬੰਗਾਲ ਵਾਲਿਆਂ ਨੇ ਇੰਨੇ ਪੈਸੇ ਭੇਜੇ ਆ। ਕਵਾਤਰੇ ਵਰਗੇ ਨੇ ਵੀਹ ਵੀਡੀਓ 'ਚ ਕਿਹਾ, ਕਹਿੰਦਾ ਪੈਸੇ ਤਾਂ ਸਾਨੂੰ ਇਕੱਲੇ ਸਿੱਖ ਹੀ ਦਿੰਦੇ ਆ। ਅਤੇ ਫਿਰ ਭਾਈ ਸਿੱਖਾਂ ਦਾ ਪੈਸਾ ਸਿੱਖਾਂ 'ਤੇ ਤਾਂ ਲਾ ਦਿਓ ਪਹਿਲਾਂ, ਬਾਅਦ 'ਚ ਜਦੋਂ ਵੱਧ ਗਏ ਤਾਂ ਕਰਵਾ ਦਿਓ ਇਲਾਜ, ਅਸੀਂ ਮਨਾ ਨਹੀਂ ਕਰਦੇ। ਤੁਰ ਪਿਓ ਜਿੱਧਰ ਨੂੰ ਜੀਅ ਕਰਿਆ, ਸਾਡੇ ਨਹੀਂ ਨੇਪਾਲ ਕੰਨੀ ਹੋ ਜਾਓ। ਗੱਲਾਂ ਕਈਆਂ ਦਾ ਗੁੱਸਾ ਆਉਂਦਾ, ਕੋਈ ਕਹਿੰਦਾ ਤੇਰੀ ਕੀ ਦੁਸ਼ਮਣੀ, ਤੂੰ ਚਾਹੁੰਦਾ ਕੀ ਆ, ਮੈਨੂੰ ਪੁੱਛੀ ਜਾਂਦੇ ਪਤੰਦਰਾ, ਤੂੰ ਐਂ ਕਿਉਂ ਕਰਦਾ ਹੈਗਾ, ਹੈਂ, ਤੈਨੂੰ ਪੈਸੇ ਨਹੀਂ ਦਿੱਤੇ ਹੋਣੇ, ਲੈ ਦੱਸ।
ਲੀਡਰ ਤੱਕ ਆਏ ਹੋਏ ਆ ਇੱਥੇ ਪੈਸੇ ਦੇਣ, ਵੱਡੀਆਂ ਕੰਪਨੀਆਂ ਤੱਕ। ਮੈਂ ਕਿ ਇਹੋ ਜਿਹੇ ਕੰਮ ਦੀ ਧਾਰ ਨਹੀਂ ਮਾਰਦਾ, ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ। ਬੜੇ ਵੱਡਿਆਂ ਥਾਵਾਂ 'ਤੇ ਹੱਥ ਜੁੜੇ ਹੋਏ ਆ, ਨਾ ਪੰਜੀ ਲਈ ਆ ਅਤੇ ਨਾ ਲਈਏ ਇਹੋ ਜਿਹੇ ਕੰਮ ਦੀ। ਮੈਂ ਇਹਨਾਂ ਤੋਂ ਪੈਸੇ ਲਵਾਂਗਾ ਵੀ ਮੈਂ ਵੀਡੀਓ ਤਾਂ ਪਾਉਂਦਾ ਵੀ ਪੈਸੇ ਚਾਹੀਦੇ ਹੋਣਗੇ ਮੈਨੂੰ? ਕੋਈ ਹੈ ਇਹੋ ਜਿਹਾ ਬੰਦਾ ਜਿਹੜਾ ਖਰੀਦ ਜੇ ਇਹਨੂੰ ਜਾਂ ਵਿਕਣ ਵਾਸਤੇ ਮੈਂ ਤਿਆਰ ਹੀ ਬੈਠਾ? ਤੁਹਾਨੂੰ ਲੱਗਦਾ ਪੰਜ ਦਸ ਲੱਖ ਦੇ ਤਾ ਜਾਂ ਵੀਹ ਲੱਖ ਦੇ ਤਾ ਵੀ ਵਿਕ ਜਾਂਗੇ, ਬਸ ਫਿਰ ਉਹਨਾਂ ਦੀ ਧੰਨ ਧੰਨ ਕਰ ਦਿਆਂਗੇ, ਜਾਂ ਆ ਪੈਸੇ ਚਾਹੀਦੇ ਹੋਣਗੇ? ਆਪਦੀ ਮੰਜੀ ਥੱਲੇ ਸੋਟਾ ਫੇਰੋ ਮਾੜਾ ਮੋਟਾ, ਹੈਂ। ਉਹ ਜਿਹੜੇ ਨੂੰ ਸਬਕੌਂਸ਼ੀਅਸ ਮਾਈਂਡ ਕਹਿੰਦੇ ਹੁੰਦੇ, ਉਹਨੂੰ ਓਪਨ ਕਰੋ, ਖੋਲ੍ਹੋ ਉਹਨੂੰ। ਪਤਾ ਨਹੀਂ ਕਿਹੜੀ ਤੂੜੀ ਭਰੀ ਆ ਉਹਦੇ 'ਚ, ਵਰਤਿਆ ਹੀ ਨਹੀਂ ਕਦੇ ਪਤੰਦਰਾਂ ਨੇ। ਗੱਲ ਮੈਂ ਪਿੱਟਦਾ ਤਾਂ ਵੀ ਤੁਹਾਡੇ ਪੰਜਾਬ ਦਾ ਪੈਸਾ, ਤੁਹਾਡੇ ਸਿੱਖਾਂ ਦਾ ਪੈਸਾ, ਤੁਹਾਡੀ ਮਿਹਨਤ ਦਾ ਪੈਸਾ। ਆਪਦੇ ਪਿੰਡਾਂ 'ਚ ਲਾ ਲਓ, ਆਪਦੇ ਰਿਸ਼ਤੇਦਾਰਾਂ ਨੂੰ ਭੇਜ ਦਿਓ, ਆਪਦੇ ਜਾਣਕਾਰਾਂ ਨੂੰ ਭੇਜ ਦਿਓ, ਆਪਦੇ ਦੋਸਤਾਂ ਨੂੰ ਕਹਿ ਦਿਓ, ਸਿੱਧੀ ਮਦਦ ਕਰ ਦਿਓ ਜੇ ਕਿਸੇ ਦੀ ਕਰਨੀ ਹੈ। ਹੈਂ, ਇਹ ਕੀ ਏਜੰਟ ਰੱਖੇ ਹੋਏ ਆ? ਗੌਰਮੈਂਟ ਵੱਲੋਂ ਅਪਰੂਵਡ ਥੋੜ੍ਹੀ ਆ ਇਹ ਕੋਈ, ਹੈਂ। ਲੀਡਰ ਵਾਂਗੂ ਮਿਲਣਾ ਪੈਂਦਾ ਇਹਨਾਂ ਨੂੰ, ਜਾ ਕੇ ਦੇਖ ਲਿਓ। ਮੇਰੀ ਪੋਸਟ ਪਈ ਹੈ ਜਿਹੜੀ ਮੈਂ ਵੀਡੀਓ ਪਾਈ ਸੀ ਪਹਿਲਾਂ ਪੰਜ ਦਸ ਦਿਨ ਮਨਰਾਜ ਮਾਨ ਦੇ ਨਾਂ 'ਤੇ ਮੇਰਾ ਪੇਜ ਆ, ਉੱਥੇ ਕਵਾਤਰੇ ਨੇ ਕਿੰਨੇ ਬੰਦਿਆਂ ਨੂੰ ਸਿੱਖ ਕਹਿ ਕਹਿ ਕੇ ਮੋੜਤਾ, ਹੈਂ। ਕਵਾਤਰਾ ਕਹਿ ਦਿੰਦਾ ਅਖੇ ਪੀ ਜੀ ਆਈ 'ਚ ਵਗ ਜਾਓ, ਹੈਂ। ਵੀ ਫਿਰ ਜੇ ਪੀ ਜੀ ਆਈ ਦੀ ਸਲਾਹ ਹੀ ਦੇਣੀ ਹੈ ਤੇ ਲੋਕ ਅੰਨੇ ਆ ਪੀ ਜੀ ਆਈ 'ਚ ਜਾਣ ਨੂੰ, ਤੇਰੇ ਕੋਲੇ ਕਿਉਂ ਆਉਣ? ਫਿਰ ਤੂੰ ਆਪਦੇ ਡੰਡੀ ਡੋਰਾ ਚੱਕ ਤੇ ਤੂੰ ਬੰਦ ਕਰ ਆਪਦਾ ਸਿਸਟਮ, ਇੱਥੇ ਬਾਈਕਾਟ ਕਰ ਸਾਰੇ ਕਾਇਦਾ। ਤੂੰ ਕਿਉਂ ਪੈਸੇ ਮੰਗੀ ਜਾਂਦਾ ਲੋਕਾਂ ਤੋਂ ਫਿਰ, ਹੈਂ? ਜਦੋਂ ਲੋਕਾਂ ਨੂੰ ਤੇਰੇ ਕੋਲੇ ਮਦਦ ਵਾਸਤੇ ਪੰਜਾਬ ਦੇ ਲੋਕ ਜਾਂਦੇ ਆ, ਜਦੋਂ ਪੱਗਾਂ ਵਾਲੇ ਜਾਂਦੇ ਆ, ਸਿੱਖ ਜਾਂਦੇ ਆ, ਉਦੋਂ ਤੂੰ ਕਹਿੰਦਾ ਪੀ ਜੀ ਆਈ ਵਗ ਜਾਓ। ਇਹ ਕਿਹੜੀ ਸਲਾਹ ਹੋਈ? ਆਖੇ ਅਸੀਂ ਕਾਰਡ ਬਣਾ ਦਿੰਦੇ ਹਾਂ। ਕਾਰਡ ਤਾਂ ਉਹ ਪਿੰਡ ਦਾ ਮੈਂਬਰ ਸਰਪੰਚ ਵੀ ਬਣਾ ਦਿੰਦਾ, ਤੇਰਾ ਕਾਰਡ ਬਾਹਲਾ ਚੱਲੂਗਾ, ਕੋਈ ਨੇਤਾ ਤੂੰ, ਹੈਂ। ਜੇ ਪੀ ਜੀ ਆਈ ਦੀ ਸਲਾਹ ਹੀ ਦੇਣੀ ਆ, ਫਿਰ ਤੂੰ ਕਿਉਂ ਖੋਲ੍ਹੀ ਬੈਠਾ ਇੱਥੇ ਢਕਵੰਜ? ਉੱਥੇ ਗਿਆ ਨੂੰ ਕਹਿੰਦਾ ਪੀ ਜੀ ਆਈ ਲੈ ਜਾਓ, ਤੂੰ ਕਾਹਦੇ ਵਾਸਤੇ ਬੈਠਾ ਇੱਥੇ? ਕਮਾਲ ਹੈ ਯਾਰ, ਪੀ ਜੀ ਆਈ ਦਾ ਤਾਂ ਕੁੱਲ ਨੂੰ ਹੀ ਪਤਾ ਹੈ। ਕਿਉਂ ਡਰਦੇ ਆ ਪੀ ਜੀ ਆਈ ਤੋਂ ਲੋਕ, ਕਿਉਂ ਨਹੀਂ ਜਾਇਆ ਜਾਂਦਾ, ਸਭ ਪਤਾ ਸਭ ਨੂੰ।